ਚੈੱਕ ਕਰ ਸਕਦੇ ਹੋ, ਘਰੇਲੂ ਮੱਝ ਆ ਭਰਾ। ਲਓ ਜੀ, ਲੈ ਚਲੋ ਬਾਈ, ਮੈਂ ਮੋੜ ਦਾ ਬਾਈ, ਬਹੁਤ ਆ, ਬਹੁਤ ਆ, ਬਹੁਤ ਆ, ਕਿਉਂਕਿ ਖੋਲੇ ਘੱਟ ਨਾ ਪਸ਼ੂ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਨੈਣੇਵਾਲ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤੋਕੜ ਮੱਝ ਤੇ ਇੱਕ ਟੌਪ ਕੁਆਲਿਟੀ ਦਾ ਕੱਟਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ?
ਮੇਰਾ ਨਾਮ ਜਸਕਰਨ ਸਿੰਘ ਜੀ।
ਪਿੰਡ?
ਨੈਣੇਵਾਲ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਕੱਟਾ ਕਿੰਨੇ ਦਾ ਟਾਈਮ ਦਾ ਹੋ ਗਿਆ ਵੀਰੇ ਆਪਣਾ ਇਹ?
ਇਹ ਸਵਾ ਕੁ ਸਾਲ ਦਾ ਬਾਈ।
ਸਵਾ ਸਾਲ ਦਾ।
ਹਾਂਜੀ।
ਰੇਟ ਭਰਾ ਦਾ ਜਾਇਜ਼ ਆ?
ਰੇਟ ਇਹਦਾ ਬਸ 40,000 ਰੁਪਈਆ ਜੀ।
ਠੀਕ ਆ, ਤੋਰ ਦੋ ਭਰਾ। ਲੋ ਭਰਾ, ਪਤਲੇ ਪਿੰਡੇ ਚ ਆ। ਘਰ ਦਾ ਕੱਟਾ ਬਾਈ ਦਾ ਪਾਲਿਆ ਵਾ, ਠੀਕ ਹੈ ਨਾ? ਠੀਕ ਹੈ ਜੀ, ਕੋਈ ਨਾ ਖੋਲੋ ਖੋਲੋ। ਆ ਲਓ ਜੀ, ਤੋਰਾ ਤਾਰਾ ਤੁਸੀਂ ਦੇਖ ਸਕਦੇ ਹੋ, ਟੱਪਦਾ ਪੂਰਾ ਤੇ ਪਤਲੇ ਪਿੰਡੇ ਚ ਆ। ਲਓ ਜੀ, ਠੀਕ ਹੈ ਜੀ। ਬਾਈ ਟੀਕੇ ਟੂਕੇ ਦਾ ਪਤਾ ਇਹਦਾ ਕੁਛ?
ਟੀਕੇ ਦਾ ਤਾਂ ਨਹੀਂ ਪਤਾ ਜੀ, ਬਸ ਊਂ ਬਹੁਤ ਵਧੀਆ ਬਰੀਡ ਆ, ਮੋਹਰਾ ਹੀ ਪੈਂਦਾ ਜੀ।
ਠੀਕ ਆ। ਠੀਕ ਆ, ਪਤਲੇ ਪਿੰਡੇ ਚ ਹੈ। ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਹੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਹਾਂਜੀ ਬਾਈ, ਮੱਝ ਦੀ ਜਾਣਕਾਰੀ ਦੀ।
ਇਹ ਮੱਝ ਜੀ ਡੇਢ ਕੁ ਮਹੀਨਾ ਹੋਇਆ ਜੀ ਟੀਕਾ ਸੀਮਨ ਭਰਾਏ ਨੂੰ।
ਠੀਕ ਆ, ਦੁੱਧ ਕਿੰਨਾ?
ਹਾਂਜੀ। ਦੁੱਧ ਹੈਗਾ ਜੀ 5.5 ਲੀਟਰ ਜੀ।
5.5 ਲੀਟਰ ਦੁੱਧ ਆ ਭਰਾ, ਚੈੱਕ ਕਰ ਸਕਦੇ ਹੋ, ਚੰਗੀ ਮੱਝ ਆ।
ਹਾਂਜੀ।
ਇਹਦੀ ਬੱਚਾ ਭਰਾ ਕੱਟਾ?
ਹਾਂਜੀ, ਇਹਦਾ ਬੱਚਾ ਜੀ।
ਠੀਕ ਹੈ ਜੀ। ਲਓ ਭਰਾ ਤੋਰ ਦੋ ਜੀ ਇਹਨੂੰ ਵੀ।
ਹੂੰ।
ਲਓ ਜੀ, ਚੈੱਕ ਕਰ ਸਕਦੇ ਹੋ, ਘਰੇਲੂ ਮੱਝ ਆ ਭਰਾ। ਲਓ ਜੀ, ਲੈ ਚਲੋ ਬਾਈ, ਮੈਂ ਮੋੜ ਦਾ ਬਾਈ, ਬਹੁਤ ਆ, ਬਹੁਤ ਆ, ਬਹੁਤ ਆ, ਕਿਉਂਕਿ ਖੋਲੇ ਘੱਟ ਆ ਨਾ ਪਸ਼ੂ, ਤਾਂ ਕਰਕੇ। ਲਓ ਜੀ, ਚੈੱਕ ਕਰ ਸਕਦੇ ਹੋ। ਪਾ ਦੇ, ਪਾ ਦੇ ਬਾਈ ਕਿੱਲੀ। ਲਓ ਜੀ, ਇਹਦਾ ਰੇਟ ਵੀਰ ਜੀ?
ਰੇਟ ਇਹਦਾ ਫੋਨ ਤੇ ਹੀ ਕਰ ਲਾਂਗੇ ਜੀ।
ਰੇਟ ਇਹਦਾ ਫੋਨ ਤੇ ਭਰਾ। ਕੱਦ ਬੈੱਡ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਦਾ। ਸੂਆ ਕਹਿਮਾ ਜੀ ਇਹਦਾ?
ਇਹਦਾ ਸੂਆ ਮੰਨ ਪਹਿਲੇ ਸੂਏ ਸੂਈ ਸੀ।
ਹੁਣ ਦੂਜਾ ਸੂਆ?
ਹਾਂ, ਦੂਜਾ ਸੂਆ।
ਦੂਜਾ ਸੂਆ ਸੂਗੀ ਵਾਲੇ ਤਾਂ ਮੰਨ ਕੇ ਚੱਲ ਚੈੱਕ ਚ ਨਹੀਂ ਆਉਂਦੀ।
ਹਾਂ। ਹਾਂਜੀ ਹਾਂ।
ਠੀਕ ਹੈ ਜੀ, ਥਣ ਥੁਣ ਬਹੁਤ ਸੋਹਣਾ ਕਰਮਾਂ ਵਾਲੀ ਦੇ। ਤੋਕੜ।
ਠੰਡੀ ਸੀਲ ਪੂਰੀ ਆ ਜੀ ਇਹ।
ਠੀਕ ਹੈ, ਠੀਕ ਹੈ, ਚਾਹੇ ਦੋ ਡੰਗ ਚੋਂ ਲਈ ਅਗਲਾ।
ਹਾਂਜੀ ਹਾਂ, ਕੋਈ ਸ਼ੱਕ।
ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਲਿਖਾਂਗੇ ਸਕਰੀਨ ਤੇ ਭਰਾ, ਜਦੋਂ ਸੇਲ ਹੋ ਗਈ ਆਪਾਂ ਨੰਬਰ ਕੱਟਾਂਗੇ, ਠੀਕ ਹੈ ਨਾ। ਬਾਈ ਕਹਿੰਦੇ ਫਿਰ ਫੋਨ ਵਾਲੇ ਆਉਂਦੇ ਸਾਨੂੰ। ਠੀਕ ਹੈ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। Okay bye.